ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjabi World Wide TV ਦੇ ਨਾਲ ਤੇ ਮੈਂ ਪ੍ਰਦੀਪ ਬੈਂਸ ਤੁਹਾਡੇ ਨਾਲ ਹਾਜ਼ਰ ਹਾਂ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਬੀਰੋਂਪੁਰ ਰੋਡ garhshankar ਦੀਆਂ। ਜੀ ਹਾਂ, ਬੀਰੋਂਪੁਰ ਰੋਡ। ਜੇ ਗੱਲ ਕਰੀਏ ਤਾਂ ਇੱਥੇ ਸੀਵਰੇਜ ਦਾ ਕੰਮ ਚੱਲ ਰਿਹਾ। ਬਹੁਤ ਵਧੀਆ ਗੱਲ ਹੈ, ਕੰਮ ਚੱਲਣਾ ਚਾਹੀਦਾ। ਸੀਵਰੇਜ ਪੈ ਚੁੱਕਾ, ਪਰ ਉਸ ਦੇ ਪਿੱਛੇ ਦੇ ਹਾਲਾਤ ਦੱਸਣਾ ਚਾਹਾਂਗਾ। ਜੇ ਮੌਸਮ ਦੀ ਗੱਲ ਕਰੀਏ ਉਸ ਨੂੰ ਵੀ ਲੈ ਕੇ, ਮੌਸਮ ਨਾ ਵੀ ਖਰਾਬ ਹੋਵੇ ਤਾਂ ਉਸ ਨੂੰ ਵੀ ਲੈ ਕੇ। ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਚਿੱਕੜੋ ਚਿੱਕੜੀ ਕੰਮ ਹੋਇਆ ਪਿਆ। ਇੱਥੋਂ ਨਹੀਂ, ਕਚਹਿਰੀਆਂ ਵਾਲੇ ਰੋਡ ਤੋਂ ਆ ਜਾਓ ਜਾਂ ਤੁਸੀਂ ਫਾਟਕਾਂ ਦੇ ਕੋਲੋਂ ਅੰਦਰ ਨੂੰ ਜੋ ਰਸਤਾ ਮੁੜਦਾ ਹੈ। ਜੇ ਗੱਲ ਕਰੀਏ ਤਾਂ ਦੋ ਤਿੰਨ ਸਕੂਲ ਵੀ ਇੱਧਰ ਪੈਂਦੇ ਨੇ, ਜਿਹਦੇ ਚੱਲਦਿਆਂ ਆਮ ਰਾਹਗੀਰਾਂ ਨੂੰ ਤਾਂ ਮੁਸ਼ਕਲਾਤ ਆਉਂਦੀ ਹੈਗੀ ਆ, ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਨੂੰ ਵੀ ਮੁਸ਼ਕਲਾਤ ਆਉਂਦੀ ਹੈ। ਇੰਸਟੀਚਿਊਟਾਂ ਦੀ ਗੱਲ ਕਰੀਏ ਤਾਂ ਬਹੁਤ ਸਾਰਾ ਜਿਹੜਾ ਕੰਮ ਇੱਥੇ ਜਨਤਾ ਇੰਨੀ ਖੱਜਲ ਖੁਆਰ ਹੁੰਦੀ ਹੈਗੀ ਆ। ਸਰਕਾਰ ਪ੍ਰਸ਼ਾਸਨ ਠੇਕਾ ਦੇ ਦਿੰਦੇ ਨੇ, ਠੇਕੇ ਤੋਂ ਬਾਅਦ ਜੋ ਕੰਟਰੈਕਟਰ ਹੁੰਦਾ ਹੈਗਾ ਉਸ ਦਾ ਇਹ ਜਿੰਮਾ ਬਣਦਾ ਹੈਗਾ, ਜ਼ਿੰਮੇਵਾਰੀ ਬਣਦੀ ਹੈ ਕਿ ਇਸ ਨੂੰ ਜੇ ਕੰਮ ਮੁਕੰਮਲ ਹੋ ਗਿਆ ਤਾਂ ਉਸ ਨੂੰ ਜਿਹੜਾ ਤੁਰੰਤ ਠੀਕ ਕੀਤਾ ਜਾਵੇ ਜਾਂ ਉਸ ਦੀ ਜਿਹੜੀ ਮੁਰੰਮਤ ਕੀਤੀ ਜਾਵੇ ਤਾਂ ਕਿ ਆਮ ਲੋਕ ਜਿਹੜੇ ਖੱਜਲ ਨਾ ਹੋਣ। ਕੈਮਰਾ ਪਰਸਨ ਤਲਵਿੰਦਰ ਸਿੰਘ ਨੂੰ ਬੇਨਤੀ ਕਰੂੰਗਾ, ਮੈਂ ਉਸੇ ਸੜਕ 'ਚ ਖੜਾ ਜਿਸ ਸੜਕ ਤੋਂ ਲੋਕ ਕਤਰਾਉਂਦੇ ਨੇ। ਜੇ ਸਕੂਲ ਦੀ ਗੱਲ ਕਰੀਏ ਤਾਂ ਇੱਕ ਪ੍ਰਾਈਵੇਟ ਨਿੱਜੀ ਸਕੂਲ, ਜੇ ਸੈਂਟ ਸੋਲਜਰ ਸਕੂਲ ਦੀ ਗੱਲ ਕਰ ਲਈਏ ਤਾਂ ਹੋਰ ਅੱਗੇ ਵੀ ਸਕੂਲ ਨੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਵੀ ਜਾਣਦਾ, ਤਾਂ ਉਹਨਾਂ ਦੇ ਬੱਚਿਆਂ ਦੇ ਜਾਣ ਦੇ ਵਿੱਚ ਇੰਨੀ ਕੁ ਖੱਜਲ ਖੁਆਰੀ ਹੁੰਦੀ ਹੈਗੀ ਆ। ਸਕੂਲ ਟਾਈਮ ਮੈਂ ਖੁਦ ਜਦੋਂ ਆਪਣੇ ਬੱਚੇ ਨੂੰ ਛੱਡਣ ਆ ਰਿਹਾ ਸੀ ਤਾਂ ਉਸ ਵੇਲੇ ਇਹ ਖੱਜਲ ਖੁਆਰੀ ਦੇਖੀ ਤੇ ਫੇਸ ਕੀਤੀ, ਜਿਹਦੇ ਚੱਲਦੇ ਆ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਦੇਖ ਸਕਦੇ ਹੋ ਮੋਟਰਸਾਈਕਲ ਵਾਲਾ ਭਰਾ ਆ ਰਿਹਾ, ਦੇਖ ਸਕਦੇ ਹੋ। ਹੈਗੀ ਆ, ਕੈਮਰਾ ਧਿਆਨ ਦਿਓ।
ਬਹੁਤ ਜ਼ਿਆਦਾ ਦਿੱਕਤ ਹੈ। ਬਰਸਾਤ ਤੋਂ ਬਾਅਦ, ਬਾਰਿਸ਼ ਤੋਂ ਬਾਅਦ ਜਿਹੜਾ ਹੈਗਾ ਉਹ ਚੀਕਣੀ ਮਿੱਟੀ ਹੈਗੀ ਆ ਔਰ ਤੁਸੀਂ ਹਾਲਾਤ ਦੇਖ ਸਕਦੇ ਹੋ ਇੱਥੇ ਕੀ ਹੈਗਾ। ਔਰ ਇਹ ਸੜਕ ਜਿਹੜੀ ਹੈਗੀ ਹੈ ਇਸ ਵੇਲੇ ਇੰਨੀ ਇੰਪੋਰਟੈਂਟ ਸੜਕ ਹੈ ਕਿਉਂਕਿ garhshankar ਦੇ ਵਿੱਚ ਹੁਸ਼ਿਆਰਪੁਰ ਤੋਂ ਜਦੋਂ ਚੰਡੀਗੜ੍ਹ ਨੂੰ ਜਾਂਦੇ ਆ ਤਾਂ ਇਹ ਮਿਨੀ ਬਾਈਪਾਸ ਦਾ ਕੰਮ ਕਰਦੀ ਹੈ। ਟ੍ਰੈਫਿਕ ਜਾਮ ਇਹਨਾਂ ਲੱਗਿਆ ਹੁੰਦਾ ਸ਼ਹਿਰ ਦੇ ਵਿੱਚੋਂ, ਬਹੁਤ ਸਾਰੇ ਲੋਕ ਇੱਧਰ ਦੀ ਆਉਣਾ ਪ੍ਰੈਫਰ ਕਰਦੇ ਹੈਗੇ ਆ। ਪਰ ਇਸ ਸੜਕ ਦੇ ਹਾਲਾਤ ਇਦਾਂ ਦੇ ਬਣੇ ਹੋਏ ਆ ਕਿ ਇੱਥੋਂ ਸਕੂਟਰ, ਮੋਟਰਸਾਈਕਲ, ਕਾਰਾਂ ਜਾਂ ਪੈਦਲ ਲੰਘਣਾ ਬਹੁਤ ਔਖਾ ਹੋਇਆ ਪਿਆ ਹੈਗਾ ਔਰ ਇਹਦੇ ਨਾਲ ਆਮ ਲੋਕਾਂ ਨੂੰ ਬੜੀ ਪਰੇਸ਼ਾਨੀ ਹੈ। ਸੀਵਰੇਜ ਦਾ ਕੰਮ ਕਦੋਂ ਦਾ ਇਹ ਪਾਈਪਾਂ ਪੈ ਚੁੱਕੀਆਂ, ਪਰ ਪਤਾ ਨਹੀਂ ਕਿਉਂ ਇਹਨੂੰ ਲਮਕਾਇਆ ਗਿਆ ਹੈਗਾ। ਔਰ ਇਹ ਸੜਕ ਜਿਹੜੀ ਹੈਗੀ ਹੈ ਇਹਦੀ ਰਿਪੇਅਰ ਜਾਂ ਇਹਦੇ ਤੇ ਜੋ ਵੀ ਪ੍ਰੀਮਿਕਸ ਪੈਣਾ ਹੈਗਾ ਜਾਂ ਜੋ ਟਾਇਲਸ ਲੱਗਣੀਆਂ, ਉਹ ਪਤਾ ਨਹੀਂ ਕਿਉਂ ਨਹੀਂ ਇਹ ਖਤਮ ਕਰਦੇ ਹੈਗੇ। ਔਰ ਇੱਥੇ ਇੰਨੀ ਦਿੱਕਤ ਆ ਰਹੀ ਹੈਗੀ ਹੈ, ਘਰੋਂ ਨਿਕਲਣਾ ਬਾਹਰ ਹੋਇਆ ਪਿਆ ਤਾਂ ਬੜਾ ਦੂਰ ਹੋਇਆ ਪਿਆ ਬਾਹਰ ਘਰੋਂ ਨਿਕਲਣਾ। ਤਾਂ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ। ਔਰ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹ ਇਸ ਸੜਕ ਨੂੰ ਜਿਹੜਾ ਹੈਗਾ ਉਹ ਠੀਕ ਕਰਨਾ ਚਾਹੀਦਾ ਹੈਗਾ, ਇਸ ਸੜਕ ਨੂੰ ਬਣਾਉਣਾ ਚਾਹੀਦਾ ਹੈਗਾ।
ਸੋ ਦੇਖ ਸਕਦੇ ਹੋ, ਆਮ ਵਸਨੀਕਾਂ ਨਾਲ ਗੱਲ ਕੀਤੀ ਹੈ, ਜਿਹੜੇ ਘਰ ਦੇ ਮੋਹਰੇ ਜੇ ਇਹ ਹਾਲਾਤ ਆ ਉਹ, ਹਾਲਾਂਕਿ ਇੱਥੇ ਆਪਣਾ ਪ੍ਰਾਈਵੇਟ ਹੈ ਜਿਹੜਾ ਕੰਸਲਟੈਂਸੀ, ਐਜੂਕੇਸ਼ਨ, ਇਮੀਗ੍ਰੇਸ਼ਨ ਦਾ ਕੰਮ ਵੀ ਕਰਦੇ ਨੇ, ਸਾਡੇ ਨਾਲ ਜੁੜੇ ਹੋਏ ਸਨ। ਸੋ ਦੇਖ ਸਕਦੇ ਹੋ ਕਿ ਬਹੁਤ ਵੱਡੀ ਖੱਜਲ ਖੁਆਰੀ ਹੈ ਜਿਹੜੀ ਇਸ ਰੋਡ ਨੂੰ ਲੈ ਕੇ ਹੈਗੀ ਆ। ਜੇ ਸਰਕਾਰਾਂ ਜਾਂ ਪ੍ਰਸ਼ਾਸਨ ਅਗਰ ਠੇਕਾ ਦਿੰਦੇ ਹੈਗੇ ਆ ਤਾਂ ਟਾਈਮ ਲਿਮਿਟ ਹੁੰਦਾ ਹੈਗੀ। ਟਾਈਮ ਲਿਮਿਟ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ ਤਾਂ ਹਾਲ ਤੇ ਤਸਵੀਰਾਂ ਦੇਖ ਸਕਦੇ ਹੋ, ਪਤਾ ਨਹੀਂ ਕਿਸ ਗੱਲ ਦੀ ਉਡੀਕ ਹੈ ਜਾਂ ਕਿਸ ਦੀ ਨਹੀਂ। ਹੁਣ ਇੱਥੇ ਠੇਕੇਦਾਰ ਤਾਂ ਇਹ ਗੱਲ ਕਹਿ ਕੇ ਵੀ ਨਿਕਲ ਸਕਦੇ ਕਿ ਕੰਮ ਹਲੇ ਕੰਪਲੀਟ ਨਹੀਂ ਹੋਇਆ, ਪਰ ਮਸਲਾ ਇਹ ਹੈਗਾ ਕਿ ਜੇ ਪਿਛਲਾ ਕੰਮ ਕੰਪਲੀਟ ਹੋਇਆ ਤਾਂ ਤੁਸੀਂ ਜਿਹੜਾ ਉਸ ਨੂੰ ਤਾਂ ਠੀਕ ਕਰਵਾ ਦਿਓ, ਜਿਸ ਨੂੰ ਹਜ਼ਾਰਾਂ ਲੋਕ ਜਿਹੜੇ ਇੱਥੋਂ ਜਿਹੜੀ ਸਹੂਲਤ ਸਮਝਦੇ ਨੇ। ਜੇ ਗੱਲ ਕਰੀਏ ਮੋਟਰਸਾਈਕਲ ਵਹੀਕਲ ਦਾ ਹਾਲ ਦੇਖ ਸਕਦੇ ਹੋ। ਕੈਮਰਾ ਪਰਸਨ ਨੂੰ ਬੇਨਤੀ ਕਰਾਂ ਕਿ ਸ਼ਾਇਦ ਉਹ ਹੁਣ ਸੋਚ ਰਹੇ ਨੇ ਕਿ ਅੱਗੇ ਕਿੱਦਾਂ ਜਾਈਏ ਜਾਂ ਕਿੱਦਾਂ ਨਾ ਜਾਈਏ। ਤੁਸੀਂ ਦੇਖ ਸਕਦੇ ਹੋ, ਮੀਂਹ ਚਾਹੇ ਹਲਕਾ ਹੋਵੇ ਚਾਹੇ ਭਾਰਾ ਹੋਵੇ, ਜਦੋਂ ਮੀਂਹ ਪੈਂਦਾ ਤਾਂ ਉਸ ਤੋਂ ਬਾਅਦ ਇਸ ਸੜਕ ਦੇ ਹਾਲਾਤ ਜਿਹੜੇ ਨੇ ਉਹ ਇੰਨੇ ਕੁ ਤਰਸਯੋਗ ਹੁੰਦੇ ਨੇ। ਹਾਲਾਂਕਿ ਸਕੂਲ ਵੱਲੋਂ ਵੀ ਉਪਰਾਲੇ ਕੀਤੇ ਗਏ, ਨਿੱਜੀ ਸਕੂਲਾਂ ਨੇ ਆਪਣੇ ਆਪਣੇ ਉਪਰਾਲੇ ਕੀਤੇ, ਪਰ ਅੱਜ ਸਵੇਰੇ ਜੋ ਹਾਲਾਤ ਸੀ ਉਹ ਤਸਵੀਰਾਂ ਤੁਹਾਨੂੰ ਉਹ ਵੀ ਸਾਂਝੀਆਂ ਕਰਾਂਗੇ। ਇਹ ਲਾਈਵ ਹੋਣ ਦਾ ਮਕਸਦ ਸਿਰਫ ਮੇਰਾ ਇਹੀ ਹੈ ਕਿ ਸਰਕਾਰ ਜਾਂ ਪ੍ਰਸ਼ਾਸਨ ਜਾਂ ਠੇਕੇਦਾਰ ਦੇ ਜਿਹੜੀ ਹੈ ਕੰਨਾਂ ਤੱਕ ਇਹ ਆਵਾਜ਼ ਪਹੁੰਚ ਸਕੇ ਕਿ ਲੋਕ ਇੱਥੇ ਕਿੰਨੇ ਕੁ ਖੱਜਲ ਖੁਆਰ ਨੇ, ਕਿਉਂਕਿ ਜਦੋਂ ਬੱਚੇ ਗਿਰਦੇ ਨੇ, ਐਗਜ਼ਾਮ ਚੱਲਦੇ ਨੇ, ਐਗਜ਼ਾਮ ਦੇ ਚੱਲਦੇ ਆ ਹੁਣ ਬੱਚਿਆਂ ਦਾ ਸਕੂਲ ਪਹੁੰਚਣਾ ਵੀ ਜ਼ਰੂਰੀ ਹੈਗਾ। ਜਿਹਦੇ ਚੱਲਦੇ ਆ ਮੇਰੇ ਨਾਲ ਕੈਮਰਾ ਪਰਸਨ ਤਲਵਿੰਦਰ ਸਿੰਘ ਜੀ ਬਣੇ ਹੋਏ ਨੇ। ਤਲਵਿੰਦਰ ਸਿੰਘ ਜੀ, ਹਾਲਾਤ ਦੱਸਣਗੇ ਤੁਹਾਨੂੰ ਸਵੇਰ ਦੇ ਕਿ ਕੀ ਹਾਲਾਤ ਸੀ।
ਸਵੇਰੇ ਸਵੇਰੇ ਇਦਾਂ ਦੇ ਹਾਲਾਤ ਸੀ, ਮੈਂ ਖੁਦ ਆਪਣੀ ਗੁੜੀਆ ਮੇਰੀ ਇੱਥੇ ਸੈਂਟ ਸੋਲਜਰ ਸਕੂਲੇ ਪੜ੍ਹਦੀ ਆ ਤੇ ਨਾਲ ਮੇਰੇ ਹੋਰ ਬੱਚੇ ਵੀ ਸੀਗੇ ਸਕੂਲ ਜਾਣ ਵਾਲੇ। ਮੇਰੀ ਗੱਡੀ ਇੱਥੇ ਫਸ ਗਈ, ਮੇਰੇ ਬੱਚੇ ਘਬਰਾ ਗਏ ਵੀ ਹੁਣ ਕਿੱਦਾਂ ਹੋਊਗੀ। ਉਹ ਤਾਂ ਬੜੀ ਮੁਸ਼ਕਲ ਗੱਡੀ ਮੇਰੀ ਨਿਕਲੀ ਇੱਥੋਂ ਸਵੇਰੇ। ਤੇ ਸਵੇਰੇ ਇੱਕ ਸਕੂਲ ਦੀ ਬੱਸ ਵੀ ਇੱਥੇ ਫਸ ਗਈ, ਉਹ ਵੀ ਇੱਥੋਂ ਟਰੈਕਟਰ ਪਾ ਕੇ ਕੱਢੀ ਉਹਨਾਂ ਨੇ, ਟੋਚਨ ਪਾ ਕੇ। ਇੰਨੇ ਮਾੜੇ ਹਾਲਾਤ ਹੋਏ ਹੋਏ ਆ ਸੜਕ ਦੇ ਉੱਤੇ।
ਸੋ ਦੇਖ ਸਕਦੇ ਹੋ ਤੁਹਾਨੂੰ, ਹਾਲਾਂਕਿ ਭਾਵੇਂ ਰਾਹਗੀਰ ਇੱਕਾ ਦੁੱਕਾ ਨੇ, ਪਰ ਜਿਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿ ਕਿਵੇਂ ਲੋਕ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ, ਦੇਖ ਸਕਦੇ ਹੋ ਕਿਵੇਂ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਜਿਹੜਾ ਇਸ ਸੜਕ ਤੋਂ ਲੰਘਿਆ ਜਾ ਰਿਹਾ। ਤਸਵੀਰਾਂ 'ਚ ਤੁਹਾਨੂੰ ਸਾਫ਼ ਨਜ਼ਰ ਆ ਰਿਹਾ ਕਿ ਇਸ ਸੜਕ ਦੇ ਹਾਲਾਤ ਕੀ ਨੇ ਔਰ ਹਾਲਤ ਕੀ ਹੈ। ਦੋ ਚੀਜ਼ਾਂ ਬੜੀਆਂ ਇਹ ਇੰਪੋਰਟੈਂਟ ਹੈਗੀਆਂ ਕਿ ਇਸ ਇੱਥੇ ਦੇ ਜੇ ਮੈਂ ਆਪਾਂ ਜੇ ਸ਼ੁਰੂ ਤੋਂ ਅਸੀਂ ਆਪਣੀਆਂ ਗੱਡੀਆਂ ਨਿਊਜ਼ ਲਾਉਣ ਤੋਂ ਪਹਿਲਾਂ ਅਸੀਂ ਆਪਣੀਆਂ ਗੱਡੀਆਂ ਵੀ ਬਾਹਰ ਖੜੀਆਂ ਕਰਕੇ ਆਏ ਹਾਂ। ਔਰ ਮੈਂ ਕੈਮਰਾ ਪਰਸਨ ਬੇਨਤੀ ਕਰੂੰਗਾ, ਆਓ ਜੀ। ਬੇਸ਼ੱਕ ਅਸੀਂ ਇਹ ਰਿਕੁਐਸਟ ਕਰ ਰਹੇ ਹਾਂ, ਇਹ ਰਿਕੁਐਸਟ ਕਰ ਰਹੇ ਅਸੀਂ ਸਰਕਾਰ ਜਾਂ ਪ੍ਰਸ਼ਾਸਨ ਨੂੰ ਕਿ ਇਸ ਨੂੰ ਜਿਹੜਾ ਜਲਦੀ ਕੰਪਲੀਟ ਕੀਤਾ ਜਾਵੇ, ਕਿਉਂਕਿ ਗੱਲ ਦੇਖਿਆ ਜਿਹੜੀ ਹੈ ਕਿ ਸੜਕ ਨੂੰ ਠੇਕੇ ਦੀ ਇੰਪੋਰਟੈਂਟ ਨਹੀਂ ਹੈ, ਲੱਖਾਂ ਲੋਕਾਂ ਦੀ ਜਾਨ ਜਾਂ ਹਜ਼ਾਰਾਂ ਲੋਕਾਂ ਦੀ ਜਾਨ ਜਿਹੜੀ ਹੈ ਉਹ ਇੰਪੋਰਟੈਂਟ ਹੈ। ਜਿਹਦੇ ਚੱਲਦੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦੇ ਹਾਲਾਤ ਨਹੀਂ, ਸਾਰੇ ਪਾਸੇ ਦੇ ਹਾਲਾਤ। ਆਖਰਕਾਰ ਕਿਉਂ ਦੇਰੀ ਕੀਤੀ ਜਾ ਰਹੀ ਹੈ, ਕਿਉਂ ਨਹੀਂ ਕੰਮ ਕੀਤਾ ਜਾ ਰਿਹਾ, ਅਸੀਂ ਲਾਈਵ ਹੋਏ ਹਾਂ, ਸਾਡਾ ਕੈਮਰਾ ਲਾਈਵ ਚੱਲ ਰਿਹਾ। ਸਰਕਾਰ ਨੂੰ
ਕਹਿਣਾ ਚਾਹੁੰਦੇ ਜਾਂ ਸਕੂਲ ਵਾਲਿਆਂ ਨੂੰ ਕਿੱਦਾਂ ਇੱਥੇ ਨਿਆਣੇ ਕਿੱਦਾਂ ਆਉਂਗੇ, ਕਚਰਾ ਆ, ਰਾਹਦਾਰੀ ਸਹੀ ਨਹੀਂ ਚੱਲਦੀ, ਕੋਈ ਵੀ ਡਿੱਗ ਗਿਆ ਨੁਕਸਾਨ ਕਿੰਨਾ ਹੈ ਨਾ। ਤੇ ਕੋਈ ਵੀ ਕੋਈ ਪ੍ਰੋਬਲਮ ਹੋ ਸਕਦੀ ਡਿੱਗ ਤੇ, ਕੋਈ ਵੀ ਜਾਨ ਦਾ ਖਤਰਾ, ਕੋਈ ਮੋਟਰਸਾਈਕਲ ਤੇ ਡਿੱਗ ਗਿਆ ਮੰਨ ਲਓ, ਠੀਕ ਹੈ ਜੀ। ਨਿਆਣਿਆਂ ਦਾ ਸਕੂਲ ਆ ਇੱਥੇ, ਇੰਨਾ ਪ੍ਰੋਬਲਮ ਆ, ਗਾਰਾ ਆ, ਚਿੱਕੜ ਆ, ਸਕੂਲ ਵਾਲੇ ਨਿਆਣੇ ਕਿੱਦਾਂ ਆਉਂਦੇ ਹੋਊਗੇ? ਠੀਕ ਹੈ ਜੀ। ਹੁਣ ਕੋਈ ਐਡਮਿਸ਼ਨ ਕਰਵਾਉਣਾ ਆਉਂਦਾ ਕਿੰਨਾ ਔਖਾ ਆਉਣਾ, ਕੋਈ ਕਿਤੇ ਆਉਂਦਾ, ਕੋਈ ਕਿਤੇ ਆਉਂਦਾ, ਹੈ ਨਾ। ਸਰਕਾਰਾਂ ਨੂੰ ਇਹੀ ਚਾਹੀਦਾ, ਜਿਹੜਾ ਇੱਥੇ ਮੁਹੱਲੇ MLA ਉਹਨਾਂ ਨੂੰ ਚਾਹੀਦਾ ਪਹਿਲਾਂ ਤਾਂ MLA ਬਣਾ ਸਕਦੇ ਆ ਨਾ ਇਹਦਾ। ਜੋ ਕੋਈ ਵੀ ਪ੍ਰੋਬਲਮ ਹੈਗੀ ਆ, ਉਹਨਾਂ ਨੂੰ ਚਾਹੀਦਾ ਵੀ ਇਹ ਰੋਡ ਬਹੁਤ ਖਰਾਬ ਆ ਨਾ।
ਨਹੀਂ, ਐਕਚੁਅਲੀ ਇੱਥੇ ਸੀਵਰੇਜ ਦਾ ਕੰਮ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਸਰਕਾਰਾਂ ਨੇ ਆਪਣਾ ਕੰਮ ਕਰਤਾ, ਠੇਕਾ ਦੇ ਦਿੱਤਾ। ਹੁਣ ਠੇਕੇਦਾਰ ਨੂੰ ਇਹ ਚਾਹੀਦਾ ਹੈਗਾ ਕਿ ਇਹਨੂੰ ਕੰਪਲੀਟ ਕੀਤਾ ਜਾਵੇ, ਪਰ ਇਹਨੂੰ ਕੰਪਲੀਟ ਨਹੀਂ ਕਰ ਰਹੇ। ਸੋ ਵੱਡਾ ਸਵਾਲ ਹੈ, ਦੇਖ ਸਕਦੇ ਹੋ ਰਾਹਗੀਰਾਂ ਦਾ ਵੀ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਜਿਹੜਾ ਸਰਕਾਰ ਦੇ ਉੱਤੇ ਲੱਗਦਾ ਹੈਗਾ, ਜਾਂ ਜਿਹੜੇ ਪ੍ਰਸ਼ਾਸਨ ਨੂੰ ਚਲਾਉਣ ਵਾਲੇ ਨੇ, ਜਾਂ ਪ੍ਰਸ਼ਾਸਨ ਦੇ ਨਾਲ ਜਿਹੜੇ ਕੰਟਰੈਕਟਰ ਜਿਹੜੇ ਨੇ, ਉਹ ਦੇਖ ਸਕਦੇ ਹੋ। ਮੈਂ ਕੈਮਰਾ ਪਰਸਨ ਬੇਨਤੀ ਕਰਾਂਗਾ, ਜੇ ਆਪਾਂ ਗੱਲ ਕਰੀਏ ਤਾਂ ਦੂਰ ਤੱਕ ਇਹੀ ਹਾਲਾਤ ਨੇ, ਦੂਰ ਤੱਕ ਇਹੀ ਹਾਲਾਤ ਨੇ। ਦੇਖ ਸਕਦੇ ਹੋ ਕਿ ਕਿਵੇਂ ਉਹ ਗੱਡੀਆਂ ਆਪਣੀ ਮਤਲਬ ਰਿਸਕ ਕਹਿ ਲਓ ਜਾਂ ਆਪਣੀ ਰਿਸਪੌਂਸਿਬਿਲਟੀ ਕਹਿ ਲਓ ਕਿ ਆਪਣੀ ਰਿਸਪੌਂਸਿਬਿਲਟੀ ਤੇ ਆ ਰਹੀ ਨੇ। ਹਾਲਾਂਕਿ ਜੇ ਚਾਰ ਪਹੀਆਂ ਦੀ ਗੱਲ ਕਰੀਏ ਤਾਂ ਦੋ ਪਹੀਆਂ ਵਾਲੇ ਤੇ ਇੱਥੇ ਜਾਨ ਜਿਹੜੀ ਆ ਉਹ ਤਲੀ ਤੇ ਟਿਕਾਣ ਵਾਲੀ ਗੱਲ ਹੈਗੀ ਆ। ਹਾਲਾਤ ਜਿਹੜੇ ਨੇ ਉਹ ਕੀ ਨਜ਼ਰ ਆ ਰਹੇ ਨੇ, ਦੇਖ ਸਕਦੇ ਹੋ। ਸਕੂਲ ਵਾਲੇ ਗਲੀ ਦੀ ਗੱਲ ਛੱਡ ਦਈਏ, ਜਿਹੜੇ ਇੱਥੇ ਲੋਕ ਰਹਿੰਦੇ ਨੇ ਉਹਨਾਂ ਲਈ ਬੜੀ ਦਿੱਕਤ ਹੈ, ਬੱਚੇ ਛੋਟੇ ਛੋਟੇ ਆਉਂਦੇ ਨੇ ਉਹਨਾਂ ਲਈ ਬੜੀ ਦਿੱਕਤ ਹੈ। ਇਹ ਰੋਡ ਜਿਹੜਾ ਬਾਕੀ ਜਿਵੇਂ ਪਹਿਲਾਂ ਪਾਲੀ ਭਾਈ ਨੇ ਦੱਸਿਆ ਕਿ ਇਸ ਰੋਡ ਨੂੰ ਬਾਈਪਾਸ ਜਿਹੜਾ ਜ਼ਿਆਦਾ ਯੂਜ਼ ਕੀਤਾ ਜਾਂਦਾ ਹੈਗਾ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਸ ਸੜਕ ਦੇ ਹਾਲਾਤ ਜਿਹੜੇ ਉਹ ਬੱਦਰ ਤੋਂ ਬੱਦਰ ਨੇ। ਔਰ ਇਹ ਹੁਣ ਕਦੋਂ ਠੀਕ ਹੁੰਦਾ, ਕਦੋਂ ਨਹੀਂ ਠੀਕ ਹੁੰਦਾ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ। ਦੂਸਰੀ ਗੱਲ ਇੱਕ ਹੋਰ ਦੱਸ ਦਵਾਂ, ਸੀਵਰੇਜ ਜਦੋਂ ਪੈਣਾ ਸ਼ੁਰੂ ਹੋਇਆ ਤਾਂ ਕਾਫੀ ਲੋਕਾਂ ਦੇ ਲਈ ਜਿਹੜਾ ਇਹ ਰੋਡ ਜਿਹੜਾ ਟੱਚ ਵਿੱਚ ਹੈਗਾ, ਕੋਈ ਸ਼ਾਰਟ ਚ ਆਉਂਦਾ ਹੈਗਾ, ਕੋਈ ਇਧਰੋਂ ਹੁਸ਼ਿਆਰਪੁਰ ਵੱਲੋਂ ਸ਼ਾਰਟ ਜਾਂਦਾ, ਜਿਸ ਦੇ ਚੱਲਦੇ ਆ ਤਸਵੀਰਾਂ 'ਚ ਕੀ ਸੀ ਕਿ ਤਕਰੀਬਨ ਤਕਰੀਬਨ ਜਿਹੜਾ ਇਸ ਰੋਡ ਦਾ ਸੀਵਰੇਜ ਦਾ ਕੰਮ ਮੁਕੰਮਲ ਹੋ ਚੁੱਕਾ ਹੈਗਾ, ਪਰ ਇਸ ਸੜਕ ਤੇ ਦੁਬਾਰਾ ਜਿਹੜਾ ਪ੍ਰੀਮਿਕਸ ਕਿਉਂ ਨਹੀਂ ਕੀਤਾ ਜਾ ਰਿਹਾ, ਇਹਨੂੰ ਮੇਨਟੇਨੈਂਸ ਕਿਉਂ ਨਹੀਂ ਕੀਤੀ ਜਾ ਰਹੀ, ਇਹ ਇੱਕ ਵੱਡਾ ਸਵਾਲ ਹੈਗਾ। ਸੋ ਦੇਖ ਸਕਦੇ ਹੋ ਕਿ ਲੋਕ ਕਿਵੇਂ ਰਿਸਕ ਲੈ ਕੇ ਆਪਣੀਆਂ ਮਹਿੰਗੀਆਂ ਗੱਡੀਆਂ, ਹਾਲਾਂਕਿ ਜਦੋਂ ਗੱਡੀ ਏਜੰਸੀ ਚੋਂ ਨਿਕਲਦੀ ਆ ਰੋਡ ਟੈਕਸ ਜਿਹੜਾ ਉਹਦਾ ਦਿੱਤਾ ਜਾਂਦਾ ਹੈਗਾ, ਪਰ ਰੋਡ ਟੈਕਸ ਜੇ ਟੈਕਸ ਆਪਾਂ ਗੱਲ ਕਰ ਲਈਏ, ਸਵੇਰੇ ਚਾਹ ਪੀਣ ਦੇ ਕੱਪ ਤੋਂ ਲੈ ਕੇ ਸ਼ਾਮ ਦੀ ਰੋਟੀ ਤੱਕ ਜਿਹੜਾ ਆ ਅਸੀਂ ਟੈਕਸ ਦਿੰਦੇ ਹੈਗੇ ਆ, ਪਰ ਉਸ ਦੇ ਬਾਵਜੂਦ ਇਹ ਹਾਲਾਤ ਨੇ। ਇਹ ਬਹੁਤ ਹੀ ਸ਼ਰਮਨਾਕ ਗੱਲ ਹੈ ਕਿ ਸ਼ਾਇਦ ਕੰਮ ਕਰਨ ਵਾਲੇ ਪ੍ਰਵਾਸੀ ਨੇ, ਉਹ ਕਿਸੇ ਦੀ ਪਰਵਾਹ ਨਹੀਂ ਕਰਦੇ ਕਿ ਕੌਣ ਕੀ ਕਹਿ ਰਿਹਾ, ਕਿਸ ਨੂੰ ਕੀ ਦਿੱਕਤ ਆ ਰਹੀ ਹੈ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਦੋਨੋਂ ਪਾਸੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਉਸ ਪਾਸੇ ਦੀ ਵੀ ਤੇ ਉਸ ਪਾਸੇ ਦੀ ਵੀ, ਕਿਵੇਂ ਦਿੱਕਤ ਆ ਰਹੀ ਹੈ। ਆਹ ਦੇਖ ਸਕਦੇ ਹੋ, ਇਹ ਤਸਵੀਰਾਂ ਕੋਈ ਬਣੀਆਂ ਬਣਾਈਆਂ ਨਹੀਂ, ਤੁਹਾਡੇ ਸਾਹਮਣੇ ਹਾਲਾਤ ਤੁਹਾਨੂੰ ਨਜ਼ਰ ਆ ਰਹੇ ਨੇ ਤੇ ਲੋਕ ਕਿਤੇ ਨਾ ਕਿਤੇ, ਚਾਹੇ ਦੋ ਪਹੀਆਂ ਦੀ ਗੱਲ ਕਰ ਲਈਏ, ਚਾਹੇ ਚਾਰ ਪਹੀਆਂ ਦੀ ਗੱਲ ਕਰ ਲਈਏ, ਆਪਣੇ ਆਪਣੀਆਂ ਗੱਡੀਆਂ ਵਹੀਕਲਾਂ ਨੂੰ ਲੈ ਕੇ ਜਿਹੜਾ ਉਹ ਕਾਫੀ ਪਰੇਸ਼ਾਨੀ 'ਚ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਨੂੰ ਬੇਨਤੀ ਕਰਾਂਗੇ ਕਿ ਅਸੀਂ ਰੋਡ ਜਿਹੜਾ ਉਹ ਦਿਖਾ ਵੀ ਰਹੇ ਹਾਂ ਨਾਲ ਦੀ ਨਾਲ। ਕੈਮਰਾ ਪਰਸਨ ਨੂੰ ਬੇਨਤੀ ਕਰਾਂਗੇ ਕਿ ਇਸ ਪਾਸੇ ਆਓ। ਦੇਖ ਸਕਦੇ ਹੋ ਕਿ ਕਿਵੇਂ ਮਹਿੰਗੀਆਂ ਗੱਡੀਆਂ ਇਸ ਸਸਤੀ ਸੜਕ ਕਹਿ ਸਕਦਾ ਮੈਂ ਹੁਣ ਇਹਨੂੰ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਕੋਈ ਗੱਲ ਕਰਨਾ ਚਾਹੇ। ਭਾਈ, ਸੜਕ ਦੇ ਹਾਲਾਤ ਕੀ ਬਿਆਨ ਕਰੋਗੇ? ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ? ਸੋ ਦੇਖ ਸਕਦੇ ਹੋ ਕਿ ਲੋਕ ਕਿਵੇਂ ਆਪਣੇ ਆਪ ਨੂੰ ਜਾਂ ਆਪਣੀ ਜਾਨ ਨੂੰ ਜੋਖਮ ਪਾ ਕੇ ਕਿਵੇਂ ਜਿਹੜਾ ਆ, ਦੇਖ ਸਕਦੇ ਹੋ ਕਿ ਲੋਕ ਲੰਘ ਰਹੇ ਨੇ। ਹਾਲਾਤ ਤੁਹਾਨੂੰ ਸਵੇਰ ਦੇ ਵੇਲੇ ਵੀ ਦਿਖਾਵਾਂਗੇ। ਮੌਸਮ ਦੀ ਖਰਾਬੀ ਹੋਣ ਕਰਕੇ ਜਿਹੜਾ ਦੇਖ ਸਕਦੇ ਹੋ ਗੱਡੀ ਕਿਹੜੇ ਹਾਲਾਤਾਂ 'ਚ ਲੰਘ ਰਹੀ ਹੈ। ਸੋ ਕਿਤੇ ਨਾ ਕਿਤੇ ਹੁਣ ਅਸੀਂ ਰਿਕੁਐਸਟ ਕਰਦੇ ਹਾਂ ਆਪਣੇ ਜ਼ਰੀਏ, ਸਾਡੇ ਇੱਥੇ ਲਾਈਵ ਹੋਣ ਦਾ ਮਕਸਦ ਇਹੀ ਆ ਕਿ ਅਵੇਅਰਨੈਸ ਹੋ ਜਾਵੇ ਜਾਂ ਉਹ ਰਿਸਪੌਂਸੀਬਲ ਪਰਸਨ ਜਿਹੜੇ ਨੇ ਇਸ ਲਈ ਉਹਨਾਂ ਨੂੰ ਅਵੇਅਰ ਜਿਹੜਾ ਕੀਤਾ ਜਾਵੇ ਕਿ ਇਸ ਸੜਕ ਨੂੰ ਜਿੰਨੀ ਜਿੰਨੀ ਜਲਦੀ ਤੁਸੀਂ ਠੀਕ ਕਰਵਾ ਸਕਦੇ ਹੋ, ਜਿੰਨੀ ਜਲਦੀ ਤੁਸੀਂ ਇਸ ਤੇ ਕੰਮ ਕਰਵਾ ਸਕਦੇ ਹੋ ਤੇ ਕਰਵਾ ਦਿਓ, ਤਾਂ ਕਿ ਆਮ ਲੋਕ ਜਿਹੜੇ ਨੇ ਉਹ ਇੱਥੋਂ ਲੰਘਣ ਦੇ ਲਈ ਪਰੇਸ਼ਾਨ ਨਾ ਹੋਣ, ਇੱਥੋਂ ਲੰਘਣ ਦੇ ਲਈ ਉਹਨਾਂ ਨੂੰ ਦਿੱਕਤ ਨਾ ਆਵੇ, ਨਾ ਕੋਈ ਦੁਰਘਟਨਾ ਘਟੇ, ਨਾ ਕਿਸੇ ਦੇ ਕੋਈ ਸੱਟ ਵੱਜੇ, ਨਾ ਕਿਸੇ ਦਾ ਕੋਈ ਨੁਕਸਾਨ ਹੋਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤਾਂ ਕਿ ਇਹ ਹਰ ਇੱਕ ਉਸ ਰਿਸਪੌਂਸੀਬਲ ਪਰਸਨ ਦੇ ਟੇਬਲ ਤੱਕ ਇਹ ਵੀਡੀਓ ਪਹੁੰਚ ਜਾਵੇ ਜਿੱਥੇ ਤੱਕ ਇਹ ਰਿਸਪੌਂਸਿਬਿਲਟੀ ਬਣਦੀ ਹੈਗੀ ਆ। ਸੋ Punjabi World Wide TV ਤੋਂ ਪ੍ਰਦੀਪ ਬੈਂਸ, ਕੈਮਰਾ ਪਰਸਨ ਤਲਵਿੰਦਰ ਸਿੰਘ ਦੇ ਨਾਲ।